ਤੁਹਾਨੂੰ ਬਿਲਕੁਲ ਨਹੀਂ ਦੱਸਣ ਦੇ ਕਿ ਮੁੰਡਾ ਹੈ ਕਿੱਥੇ ਕੀ?
ਸਰ, ਸਾਨੂੰ ਦੱਸਣ ਨਹੀਂ ਡੇ। ਸਰ, ਅਸੀਂ ਪੁੱਛਣ ਡੇ, ਸਾਨੂੰ ਦੱਸਣ ਨਹੀਂ ਡੇ। ਪੁਲਿਸ ਵਾਲੇ ਵੀ ਨਹੀਂ ਦੱਸਣ ਡੇ, ਕਾਲਜ ਵਾਲੇ ਵੀ ਨਹੀਂ ਦੱਸਣ ਡੇ।
ਤੁਹਾਨੂੰ ਕੀ ਕਹਿੰਦੇ, ਮਰ ਗਿਆ ਕਿ ਜਿੰਦਾ?
ਕਈ ਆਂਦੇ ਮਰ ਗਿਆ ਵਾ।
ਪਰ ਸਰ, ਸਾਨੂੰ ਮੁੰਡੇ ਦੀ ਲਾਸ਼ ਚਾਹੀਦੀ ਹੈ। ਅਸੀਂ ਲਾਸ਼ ਵੇਖ ਕੇ ਫਿਰ ਮੁੰਡੇ ਨੂੰ, ਨਹੀਂ ਤੇ ਜਿਸ ਤਰ੍ਹਾਂ ਸਾਡੀ ਕੁੜੀ ਦੇ ਗੋਲੀ ਮਾਰੀ ਉਹਨੇ, ਅਸੀਂ ਉਸ ਤਰ੍ਹਾਂ ਹੀ ਮੁੰਡੇ ਦੇ ਗੋਲੀ ਮਾਰ ਕੇ ਫਿਰ ਅਸੀਂ ਆਪਣੀ ਕੁੜੀ ਦਾ ਸੰਸਕਾਰ ਕਰਨਾ। ਤੇ ਕੁੜੀ ਦਾ ਅਸੀਂ ਸੰਸਕਾਰ ਓਨਾ ਚਿਰ ਨਹੀਂ ਕਰ ਸਕਦੇ ਜਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਵਿਖਾਈ ਜਾਂਦੀ। ਅਸੀਂ ਓਨਾ ਚਿਰ ਕੁੜੀ ਦਾ ਸੰਸਕਾਰ ਨਹੀਂ ਕਰਨਾ।
ਬੀਤੇ ਕੱਲ ਲਾਅ ਦੀ ਇੱਕ ਵਿਦਿਆਰਥਣ, ਜਿਸ ਦਾ ਇੱਕ ਮੁੰਡੇ ਦੇ ਵੱਲੋਂ ਕਤਲ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਆਪ ਵੀ ਖੁਦਕੁਸ਼ੀ ਕਰ ਲਈ ਸੀ, ਤਾਂ ਉਸੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਪਰਿਵਾਰ ਨੇ ਹੁਣ ਲੜਕੀ ਦਾ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦਾ ਇਹ ਕਹਿਣਾ ਹੈ ਕਿ ਲੜਕੇ ਦੀ ਡੈੱਡ ਬਾਡੀ ਦਿਖਾਈ ਜਦ ਤੱਕ ਨਹੀਂ ਜਾਂਦੀ, ਤਦ ਤੱਕ ਕੁੜੀ ਦਾ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ। ਦੱਸ ਦਈਏ ਕਿ ਫਿਲਹਾਲ ਇਹ ਪੁਸ਼ਟੀ ਨਹੀਂ ਕੀਤੀ ਗਈ ਕਿ ਸੰਦੀਪ ਨੂੰ ਗੋਲੀ ਮਾਰਨ ਵਾਲਾ ਪ੍ਰਿੰਸ ਰਾਜ ਮ੍ਰਿਤਕ ਹੈ ਜਾਂ ਨਹੀਂ, ਲੇਕਿਨ ਸੂਤਰਾਂ ਦੀ ਮੰਨੀਏ ਤਾਂ ਪ੍ਰਿੰਸ ਰਾਜ ਦਾ ਇਲਾਜ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਫਿਲਹਾਲ ਉਸ ਦਾ ਬ੍ਰੇਨ ਡੈਡ ਦੱਸਿਆ ਜਾ ਰਿਹਾ ਹੈ, ਲੇਕਿਨ ਲੜਕੀ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਪੁਲਿਸ ਵੱਲੋਂ ਸਾਡੇ ਬਿਆਨਾਂ ਮੁਤਾਬਕ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਨਾਲ ਹੀ ਪਿਸਤੌਲ ਵੈਰੀਫਾਈ ਕੀਤਾ ਗਿਆ ਤੇ ਨਾ ਹੀ ਕੋਈ ਗ੍ਰਿਫਤਾਰੀ ਹੋਈ ਹੈ।
24 ਘੰਟੇ ਤੋਂ ਵੱਧ ਹੋ ਗਿਆ ਟਾਈਮ।
ਹਾਂਜੀ।
ਤੇ ਤੁਹਾਨੂੰ ਬਿਲਕੁਲ ਨਹੀਂ ਦੱਸਣ ਦੇ ਕਿ ਮੁੰਡਾ ਹੈ ਕਿੱਥੇ ਕੀ?
ਸਰ, ਸਾਨੂੰ ਦੱਸਣ ਨਹੀਂ ਡੇ। ਸਰ, ਅਸੀਂ ਪੁੱਛਣ ਡੇ, ਸਾਨੂੰ ਦੱਸਣ ਨਹੀਂ ਡੇ। ਪੁਲਿਸ ਵਾਲੇ ਵੀ ਨਹੀਂ ਦੱਸਣ ਡੇ, ਕਾਲਜ ਵਾਲੇ ਵੀ ਨਹੀਂ ਦੱਸਣ ਡੇ।
ਤੁਹਾਨੂੰ ਕੀ ਕਹਿੰਦੇ, ਮਰ ਗਿਆ ਕਿ ਜਿੰਦਾ?
ਕਈ ਆਂਦੇ ਮਰ ਗਿਆ ਵਾ।
ਅੱਛਾ।
ਨਹੀਂ, ਰਾਜੀਨਾਮੇ ਵਾਸਤੇ ਦਬਾਅ ਬਣਾ
ਕੋਈ ਰਾਜੀਨਾਮੇ ਲਈ ਆਇਆ ਤੁਹਾਡੇ ਕੋਲ?
ਸਰ, ਰਾਜੀਨਾਮੇ ਲਈ ਨਹੀਂ ਕੋਈ ਵੀ ਆਇਆ। ਸਾਨੂੰ ਕਹਿੰਦੇ ਵੀ ਤੁਸੀਂ ਦੱਸੋ ਕੀ ਇਨਸਾਫ ਚਾਹੀਦਾ ਤੁਹਾਨੂੰ।
ਕੌਣ ਕਹਿੰਦਾ ਹੈ?
ਤੁਸੀਂ ਦੱਸੋ। ਪ੍ਰਿੰਸੀਪਲ ਆਏ, ਸਕੂਲ ਵਾਲੇ ਆਏ ਆ।
ਤੁਹਾਡਾ ਕੀ ਫੈਸਲਾ ਹੁਣ?
ਸਾਡਾ ਫੈਸਲਾ ਇਹ ਹੈ ਵੀ ਸਾਨੂੰ ਮੁੰਡੇ ਦੀ ਲਾਸ਼ ਵਿਖਾ ਦੇਣ ਵੀ ਮੁੰਡਾ ਮਰ ਗਿਆ, ਫਿਰ ਕਰ ਦਾਂਗੇ ਸੰਸਕਾਰ, ਤੇ ਸਾਨੂੰ ਇਨਸਾਫ ਚਾਹੀਦਾ।
ਤੇ ਭੈਣ ਜੀ, ਕੀ ਨਾਂ ਤੁਹਾਡਾ ਤੇ ਕੀ ਕੀ ਗੱਲਬਾਤ ਹੋਈ ਹੈ ਤੇ ਕੀ
ਸਰ, ਮੇਰਾ ਨਾਮ ਪਵਨਦੀਪ ਹੈ। ਸਰ, ਗੱਲ ਇਦਾਂ ਹੀ, ਕਾਲਜ ਦੇ ਵਿੱਚ ਗੋਲੀ ਚਲਾਈ ਮੁੰਡੇ ਨੇ ਤੇ ਕੁੜੀ ਦਾ ਅਸੀਂ ਸੰਸਕਾਰ ਓਨਾ ਚਿਰ ਨਹੀਂ ਕਰ ਸਕਦੇ ਜਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਵਿਖਾਈ ਜਾਂਦੀ। ਅਸੀਂ ਓਨਾ ਚਿਰ ਕੁੜੀ ਦਾ ਸੰਸਕਾਰ ਨਹੀਂ ਕਰਨਾ। ਸਾਨੂੰ ਇਨਸਾਫ ਚਾਹੀਦਾ ਵਾ।
ਤੁਹਾਨੂੰ ਕੀ ਕਿਹਾ ਪੁਲਿਸ ਨੇ ਕਿ ਮੁੰਡਾ ਮਰ ਗਿਆ ਜਾਂ ਕਿਸ ਤਰੀਕੇ ਨਾਲ?
ਸਰ, ਸਾਨੂੰ ਕਹਿੰਦੇ ਮੁੰਡਾ ਵੀ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਆ ਮੁੰਡਾ, ਵੀ ਕਿਹੜੇ ਹਸਪੀਟਲ ਖੜਿਆ। ਪਰ ਸਰ, ਸਾਨੂੰ ਮੁੰਡੇ ਦੀ ਲਾਸ਼ ਚਾਹੀਦੀ ਆ। ਅਸੀਂ ਲਾਸ਼ ਵੇਖ ਕੇ ਫਿਰ ਮੁੰਡੇ ਨੂੰ, ਨਹੀਂ ਤੇ ਜਿਸ ਤਰ੍ਹਾਂ ਸਾਡੀ ਕੁੜੀ ਦੇ ਗੋਲੀ ਮਾਰੀ ਉਹਨੇ, ਅਸੀਂ ਉਸ ਤਰ੍ਹਾਂ ਹੀ ਮੁੰਡੇ ਦੇ ਗੋਲੀ ਮਾਰ ਕੇ ਫਿਰ ਅਸੀਂ ਆਪਣੀ ਕੁੜੀ ਦਾ ਸੰਸਕਾਰ ਕਰਨਾ।
ਲੱਗਦਾ ਨਹੀਂ ਕਿ ਸਿਕਿਉਰਿਟੀ ਲੈਬਸ ਨੇ ਕਿ ਪਿਸਤੌਲ ਕਾਲਜ ਦੇ ਵਿੱਚ ਚੱਲ ਜਾਣਾ ਕਿਤੇ ਵੱਡੀ ਗੱਲ ਆ?
ਹਾਂਜੀ ਸਰ, ਬਹੁਤ ਵੱਡੀ ਸਰ ਗੱਲ ਹੈ, ਬਹੁਤ ਵੱਡੀ ਗੱਲ ਹੈ ਇਹ।
ਤੇ ਮੁੰਡਾ ਤੰਗ ਕਰਦਾ ਸੀ ਕੁੜੀ ਨੂੰ?
ਹਾਂਜੀ, ਬਹੁਤ ਤੰਗ ਕਰਦਾ ਇਹ ਕੁੜੀ ਨੂੰ। ਸਵੇਰ ਜਦੋਂ ਜਾਂਦੀ ਸੀ ਉਦੋਂ ਤੰਗ ਬਹੁਤ ਕਰਦਾ ਸੀ, ਬਹੁਤ ਪਰੇਸ਼ਾਨ
ਵਾਲੇ ਕਾਲਜ ਵਿੱਚ ਬੜੀ ਸਖਤਾਈ ਉਹ।